ਅੱਗੇ ਅਹਿਮ ਖਬਰ ਦੇ ਬਾਰੇ ਕਰਦੇ ਹਾਂ ਤਾਂ ਵੱਡੀ ਖਬਰ ਹੈ, ਦਸ ਸਾਲ ਦੇ ਬੱਚੇ ਦੇ ਹੱਥ ਵਿੱਚ ਮੋਬਾਈਲ ਫਟ ਗਿਆ ਹੈ। ਫਿਲੌਰ ਦੇ ਪਿੰਡ ਸੰਗ ਢੇਸੀਆਂ ਦੀ ਇਹ ਘਟਨਾ ਹੈ ਜਿੱਥੇ ਮੋਬਾਈਲ ਇਹ ਫਟਿਆ ਹੈ ਧਮਾਕੇ ਦੇ ਨਾਲ। ਦੱਸਦੇ ਕਿ ਫੋਨ ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋ ਗਿਆ ਹੈ, ਤਾਂ ਮੋਬਾਈਲ ਫਟਣ ਦੇ ਨਾਲ ਬੱਚੇ ਦਾ ਹੱਥ ਝੁਲਸ ਗਿਆ ਹੈ। ਤਾਂ ਦੱਸ ਦਈਏ ਕਿ ਇਹ ਘਟਨਾਕ੍ਰਮ ਵਾਪਰਿਆ, ਦਸ ਸਾਲ ਦਾ ਇਹ ਬੱਚਾ ਜਿਸ ਦੇ ਹੱਥ ਵਿੱਚ ਮੋਬਾਈਲ ਫਟਿਆ ਹੈ। ਦੱਸ ਦਈਏ ਕਿ ਇੱਕਦਮ ਤੋਂ ਧਮਾਕਾ ਹੋਇਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹੀਆਂ ਨੇ ਜਦੋਂ ਮੋਬਾਈਲ ਇੱਕਦਮ ਤੋਂ ਬਲਾਸਟ ਹੋ ਜਾਂਦਾ ਹੈ। ਅਮੂਮਨ ਤੌਰ ਤੇ ਕਿਹਾ ਜਾਂਦਾ ਹੈ ਕਿ ਜਦੋਂ ਚਾਰਜਿੰਗ ਤੇ ਤੁਹਾਡਾ ਫੋਨ ਹੋਵੇ ਤਾਂ ਉਸ ਵੇਲੇ ਤੁਸੀਂ ਮੋਬਾਈਲ ਫੋਨ ਯੂਜ਼ ਨਾ ਕਰੋ। ਖਾਸ ਤੌਰ ਤੇ ਜਦੋਂ ਕੰਨ ਤੇ ਫੋਨ ਲੱਗਿਆ ਹੁੰਦਾ ਹੈ, ਜਦੋਂ ਫੋਨ ਕਾਲ ਚੱਲ ਰਹੀ ਹੁੰਦੀ ਹੈ ਤਾਂ ਉਸ ਵੇਲੇ ਜ਼ਿਆਦਾ ਖਤਰਾ ਬਣਿਆ ਹੁੰਦਾ ਹੈ। ਔਰ ਇਸ ਕਰਕੇ ਜਦੋਂ ਚਾਰਜਿੰਗ ਤੇ ਫੋਨ ਹੁੰਦਾ ਹੈ, ਕੋਈ ਵੀ ਫੋਨ ਹੋਵੇ, ਤਾਂ ਫਿਰ ਉਸ ਦੇ ਮੌਕੇ ਤੇ ਇਹ ਗੱਲਬਾਤ ਜਿਹੜੀ ਹੈ ਫੋਨ ਤੇ ਨਹੀਂ ਕਰਨੀ ਚਾਹੀਦੀ, ਉਸ ਨੂੰ ਇੱਕ ਵਾਰ ਸਾਈਡ ਤੇ ਰੱਖ ਦੇਣਾ ਚਾਹੀਦਾ, ਚਾਰਜ ਤੋਂ ਬਾਅਦ ਹੀ ਫੋਨ ਵਰਤਿਆ ਜਾਵੇ। ਹਾਲਾਂਕਿ ਇਹ ਜ਼ਰੂਰ ਜਾਣਕਾਰੀ ਲਵਾਂਗੇ ਕਿਵੇਂ ਇਹ ਬਲਾਸਟ ਹੋਇਆ ਹੈ, ਕਿਉਂਕਿ ਅਮੂਮਨ ਤੌਰ ਤੇ ਕਈ ਵਾਰ ਅਜਿਹਾ ਹੁੰਦਾ ਹੈ ਜਦੋਂ ਫੋਨ ਨੂੰ ਬਹੁਤ ਜ਼ਿਆਦਾ ਯੂਜ਼ ਕਰ ਲਿਆ ਜਾਂਦਾ ਹੈ, ਭਾਵੇਂ ਫਿਰ ਉਹ ਫੋਨ ਕਾਲ ਸੁਣਨ ਦੇ ਲਈ ਕੀਤਾ ਹੋਇਆ, ਗੇਮ ਖੇਲ ਲਈ ਹੋਵੇ ਜਾਂ ਫਿਰ ਕੋਈ ਵੀ ਚੀਜ਼ ਉਸ ਦੇ ਵਿੱਚ ਐਕਟਿਵ ਹੋਵੇ, ਤਾਂ ਫਿਰ ਜਦੋਂ ਜ਼ਿਆਦਾ ਵਰਤੋਂ ਹੁੰਦੀ ਹੈ ਫੋਨ ਦੀ ਤਾਂ ਫਿਰ ਉਹ ਇੱਕਦਮ ਤੋਂ ਜ਼ਿਆਦਾ ਕਈ ਵਾਰ ਅਜਿਹਾ ਹੁੰਦਾ ਗਰਮ ਹੋ ਜਾਂਦਾ ਹੈ, ਉਸ ਤੋਂ ਬਾਅਦ ਬਲਾਸਟ ਹੋਣ ਦੇ ਚਾਂਸਸ ਰਹਿੰਦੇ ਨੇ। ਹਾਲਾਂਕਿ ਕੰਪਨੀਆਂ ਜਿਹੜੀਆਂ ਨੇ ਸੁਭਾਵਿਕ ਤੌਰ ਤੇ ਆਪਣੇ ਵੱਲੋਂ ਹਰ ਇੱਕ ਤਰ੍ਹਾਂ ਦੇ ਨਾਲ ਇਹ ਅਸ਼ੋਰ ਕਰਦੀਆਂ ਨੇ ਕਿ ਇਸ ਤਰੀਕੇ ਦੀ ਕੋਈ ਘਟਨਾ ਨਾ ਵਾਪਰੇ, ਪਰ ਮੋਬਾਈਲ ਫੋਨ ਦਾ ਫਟਣਾ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਜਦੋਂ ਮੋਬਾਈਲ ਫੋਨ ਫਟ ਗਿਆ ਹੈ। ਤਾਂ ਬੱਚੇ ਦੇ ਹੱਥ ਵਿੱਚ ਦੱਸ ਦਈਏ ਕਿ ਮੋਬਾਈਲ ਫੋਨ ਫਟਿਆ ਹੈ ਔਰ ਇਸ ਦੀ ਵਜ੍ਹਾ ਦੇ ਨਾਲ ਇਹ ਬਲਾਸਟ 'ਚ ਬੱਚੇ ਦਾ ਹੱਥ ਝੁਲਸ ਗਿਆ ਹੈ। ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬੱਚੇ ਦੇ ਹੱਥ ਦੀ ਕਿ ਕਿਵੇਂ ਉਸ ਦਾ ਹੱਥ ਝੁਲਸਿਆ। ਹਾਲਾਂਕਿ ਬਹੁਤ ਵੱਡਾ ਨੁਕਸਾਨ ਹੋਣ ਤੋਂ ਤਾਂ ਜ਼ਰੂਰ ਬਚ ਗਿਆ, ਪਰ ਕਿਤੇ ਨਾ ਕਿਤੇ ਸੇਧ ਦਿੰਦੀ ਹੈ ਘਟਨਾ ਹੋਰਨਾਂ ਨੂੰ ਵੀ, ਭਾਵੇਂ ਬੱਚੇ ਹੋਣ, ਭਾਵੇਂ ਵੱਡੇ ਹੋਣ, ਭਾਵੇਂ ਬਜ਼ੁਰਗ ਹੋਣ, ਕਿਉਂਕਿ ਬਹੁਤ ਵਾਰ ਔਰ ਬਹੁਤ ਜ਼ਿਆਦਾ ਕਈ ਅਜਿਹੀ ਲੋਕਾਂ ਦੀ ਗਿਣਤੀ ਹੈ, ਵੱਡੀ ਗਿਣਤੀ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਆਦਤ ਹੈ ਕਿ ਕਾਫੀ ਲੰਮੇ ਸਮੇਂ ਤੱਕ ਫੋਨ ਵਰਤਿਆ ਜਾਂਦਾ ਰਹੇ।
ਫੋਨ ਲੈ ਕੇ ਬਾਥਰੂਮ 'ਚ ਗਿਆ ਜੀ, ਮੈਂ ਘਰ ਹੈ ਨਹੀਂ ਸੀ, ਮੈਂ ਕੰਮ 'ਤੇ ਗਿਆ ਸੀ ਅਤੇ ਫੋਨ 'ਚ ਅੱਗ ਲੱਗ ਗਈ ਅਤੇ ਉਹ ਤੋਂ ਬਾਅਦ ਵਿੱਚ ਉਹਨਾਂ ਦੀ ਮਾਤਾ ਨੇ ਦੇਖਿਆ। ਬਸ ਜੀ, ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਕੀ ਹੋਰ ਵੀ ਜਿਹੜੇ ਮਾਂ ਪਿਓ ਹੈਗੇ, ਛੋਟੇ ਬੱਚਿਆਂ ਨੂੰ ਫੋਨ ਨਾ ਫੜਾਉਣ, ਠੀਕ ਹੈ ਜੀ। ਵੀ ਚਲੋ ਸਾਡੇ ਬੱਚੇ ਦਾ ਤਾਂ ਥੋੜ੍ਹਾ ਬਚਾਅ ਹੋ ਗਿਆ, ਵੀ ਅਗਾਂਹ ਮਾਪੇ ਆਪਣੇ ਬੱਚੇ ਦਾ ਖਿਆਲ।
ਤਾਂ ਫੋਨ ਲਾਈਨ ਤੇ ਮੇਰੇ ਸਹਿਯੋਗੀ ਰਾਜਕੁਮਾਰ ਨੇ। ਰਾਜਕੁਮਾਰ, ਜਾਣਨਾ ਚਾਹਾਂਗੇ, ਹਾਲਾਂਕਿ ਉਸ ਦਾ ਪਿਤਾ ਦੱਸ ਰਿਹਾ ਬੱਚਾ ਬਾਥਰੂਮ ਦੇ ਵਿੱਚ ਫੋਨ ਲੈ ਕੇ ਗਿਆ, ਉਸ ਵੇਲੇ ਫਟਿਆ, ਤਾਂ ਫਿਰ ਇਸ ਦੀ ਵਜ੍ਹਾ ਕੀ ਹੁਣ ਤੱਕ ਨਿਕਲ ਕੇ ਸਾਹਮਣੇ ਆਈ ਹੈ? ਕਿਉਂਕਿ ਪਹਿਲਾਂ ਦੇਖੀਆਂ ਗਈਆਂ ਘਟਨਾਵਾਂ 'ਚ ਫੋਨ ਚਾਰਜਿੰਗ ਤੇ ਹੁੰਦਾ ਸੀ, ਉਸ ਵੇਲੇ ਫਟ ਜਾਂਦਾ ਸੀ।
ਜੀ ਗੁਰਜੋਤ ਜੀ, ਫਿਲੌਰ ਹਲਕਾ ਦੇ ਗੁਰਾਇਆਂ ਦੇ ਵਿੱਚ ਇੱਕ ਰਾਤੀ ਇੱਕ ਵਾਰਦਾਤ ਹੋਈ ਬੱਚੇ ਦੇ, ਜਿਹੜਾ ਬੱਚਾ ਬਾਥਰੂਮ ਦੇ ਵਿੱਚ ਫੋਨ ਲੱਗਿਆ, ਅੱਠ ਸਾਲ ਦਾ ਬੱਚਾ ਹੈ, ਉਹ ਫੋਨ ਦੇਖ ਰਿਹਾ ਸੀ। ਫੋਨ ਦੇਖਦੇ ਦੇਖਦੇ ਉਹਦੇ ਹੱਥ ਵਿੱਚ ਹੀ ਮੈਂ ਗੁਰਜੋਤ ਜੀ ਫਟ ਗਿਆ। ਤੇ ਜਦੋਂ ਉਹਨਾਂ ਦੇ ਪਿਤਾ ਜੀ ਘਰ ਨਹੀਂ ਸੀ, ਮਾਤਾ ਨੇ ਆਸ ਦੇ ਪਾਸ ਦੇ ਗੁਆਂਢੀਆਂ ਨੂੰ, ਪਰ ਬਚਾ ਰਿਹਾ ਬੱਚੇ ਦਾ ਹੱਥ ਕਾਫੀ ਨੁਕਸਾਨਿਆ ਗਿਆ। ਜੀ ਗੁਰਜੋਤ ਜੀ।
ਠੀਕ ਹੈ, ਸ਼ੁਕਰੀਆ ਰਾਜਕੁਮਾਰ ਤਮਾਮ ਜਾਣਕਾਰੀ ਲਈ। ਤਾਂ ਕੁੱਲ ਮਿਲਾ ਕੇ ਬਾਥਰੂਮ ਦੇ ਵਿੱਚ ਬੱਚਾ ਫੋਨ ਲੈ ਕੇ ਗਿਆ, ਅੱਠ ਸਾਲ ਦਾ ਮਹਿਜ਼ ਬੱਚਾ ਦੱਸਿਆ ਜਾ ਰਿਹਾ ਹੈ, ਜਿਸ ਦੇ ਹੱਥ ਦੇ ਵਿੱਚ ਹੀ ਇਹ ਮੋਬਾਈਲ ਫੋਨ ਫਟ ਗਿਆ। ਅੱਗੇ ਵਧਾਂਗੇ। ਉਧਰ ਅੱਜ ਤੋਂ ਦੋ ਦਿਨਾਂ ਦੀ ਹੜਤਾਲ ਤੇ ਨੇ ਪੰਜਾਬ ਦੇ ਵਕੀਲ। ਸਟੇਟ ਬਾਰ ਕੌਂਸਲ ਦੇ ਵੱਲੋਂ ਦੋ ਦਿਨਾਂ ਦੀ ਹੜਤਾਲ ਦਾ ਸੱਦਾ ਦਿੱਤਾ ਗਿਆ। ਦੱਸਦੇ ਕਿ ਅੱਜ ਅਤੇ ਕੱਲ ਦੋ ਦਿਨ ਕੰਮਕਾਜ ਠੱਪ ਰੱਖਣਗੇ ਵਕੀਲ। ਤਾਂ ਐਡਵੋਕੇਟ ਹਰਮਨਦੀਪ ਸਿੰਘ ਸੰਧੂ ਤੇ ਝੂਠਾ ਪਰਚਾ ਦਰਜ ਕਰਨ ਦਾ ਇਲਜ਼ਾਮ ਲੱਗਿਆ ਹੈ, ਇਲਜ਼ਾਮ ਲਗਾਇਆ ਗਿਆ। ਮੁਕਤ ਮੁਕਤਸਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਪਹਿਲਾਂ ਹੀ ਦੱਸਦੇ ਕਿ ਹੜਤਾਲ ਕਰ ਚੁੱਕਿਆ ਹੈ। ਪੁਲਿਸ ਤੇ ਤੱਥਾਂ ਦੇ ਨਾਲ ਛੇੜਛਾੜ ਤੇ ਹੇਰਾਫੇਰੀ ਤੇ ਇਲਜ਼ਾਮ ਲੱਗੇ ਨੇ ਔਰ ਮੁਕਤਸਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਵੱਲੋਂ ਦੱਸ ਦਈਏ ਕਿ ਮੁਕਤਸਰ ਸਾਹਿਬ ਦੇ ਵਿਧਾਇਕ ਕਾਕਾ ਬਰਾੜ ਦੇ ਬਾਈਕਾਟ ਦਾ ਵੀ ਐਲਾਨ ਕਰ ਦਿੱਤਾ ਗਿਆ। ਦਰਅਸਲ ਪੂਰਾ ਮਾਮਲਾ ਪਿੰਡ ਜਵਾਹਰ ਕੇ ਜਵਾਹਰ ਵਾਲਾ ਹੈ ਔਰ ਜਿੱਥੇ ਉਨੱਤੀ ਅਕਤੂਬਰ ਨੂੰ ਹੋਏ ਇੱਕ ਝਗੜੇ ਸੰਬੰਧੀ ਥਾਣਾ ਸਦਰ ਚ ਕ੍ਰਾਸ ਕੇਸ ਦਰਜ ਹੋਣ ਤੋਂ ਸ਼ੁਰੂ ਹੋਇਆ ਸੀ ਇਹ ਵਿਵਾਦ। ਇਸ ਮੁਕੱਦਮੇ 'ਚ ਦੱਸੇ ਕਿ ਸ਼ਾਮਲ ਐਡਵੋਕੇਟ ਹਰਮਨਦੀਪ ਸਿੰਘ ਸੰਧੂ ਅਤੇ ਉਸ ਦੇ ਸਾਥੀਆਂ ਦੇ ਖਿਲਾਫ ਇਰਾਦਾ ਕਤਲ ਦੀ ਧਾਰਾ ਕਥਿਤ ਤੌਰ ਤੇ ਝੂਠੀ ਸੀ, ਜੋ ਕਿ ਬਾਅਦ ਦੇ ਵਿੱਚ ਪੁਲਿਸ ਨੇ ਰੱਦ ਕਰ ਦਿੱਤੀ। ਪਰ ਨਾਲ ਹੀ ਪੁਲਿਸ ਨੇ ਕਥਿਤ ਤੌਰ ਤੇ ਲੜਾਈ ਤੋਂ ਦੋ ਤਿੰਨ ਦਿਨਾਂ ਬਾਅਦ ਇਕੱਤੀ ਅਕਤੂਬਰ ਨੂੰ ਗੁਰਜੀਤ ਸਿੰਘ ਨੂੰ ਇਸ ਕੇਸ ਵਿੱਚ ਸ਼ਾਮਲ ਕਰਕੇ ਉਸ ਦੇ ਗੰਭੀਰ ਸੱਟਾਂ ਵਿਖਾ ਕੇ ਵਕੀਲ ਦੇ ਖਿਲਾਫ ਸ਼ਿਕਾਇਤ ਕੀਤੀ ਔਰ ਜਦੋਂ ਕਿ ਉਸ ਸਮੇਂ ਵਕੀਲ ਅਤੇ ਉਸ ਦੇ ਸਾਥੀ ਹਸਪਤਾਲ ਦੇ ਵਿੱਚ ਦਾਖਲ ਸਨ। ਤਾਂ ਸੂਰਜ ਪਾਨ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸੂਰਜ, ਮਾਮਲਾ ਸੀ ਦਰਸ਼ਕਾਂ ਨੂੰ ਦੱਸਿਆ ਸਾਰਾ ਕੀ ਹੈ ਔਰ ਕੀ ਕੁਝ ਹੁਣ ਤੱਕ ਇਸ ਦੇ ਵਿੱਚ ਜਿਹੜੀ ਨਾਰਾਜ਼ਗੀ ਜ਼ਾਹਿਰ ਕੀਤੀ ਜਾ ਰਹੀ ਹੈ?
ਬਿਲਕੁਲ ਜ਼ਾਹਿਰ ਤੌਰ ਤੇ ਮੁਕਤਸਰ ਦੇ ਵਿੱਚ ਹੋਇਆ ਜਿਹੜਾ ਮਾਮਲਾ ਸੀ, ਇਸ ਮਾਮਲੇ ਨੂੰ ਲੈ ਕੇ ਮੁਕਤਸਰ ਦੀ ਬਾਰ ਕੌਂਸਲ ਨੇ ਸਭ ਤੋਂ ਪਹਿਲਾਂ ਐਸਐਸਪੀ ਨਾਲ ਇਸ ਮਾਮਲੇ ਤੇ ਗੱਲ ਕੀਤੀ ਕਿ ਜਿਹੜਾ ਪਰਚਾ ਹੈ ਉਹ ਫੇਕ ਹੋਇਆ ਹੈ, ਕਿ ਜਾਲੀ ਪਰਚਾ ਹੋਇਆ, ਪਰਚਾ ਕੈਂਸਲ ਕੀਤਾ ਜਾਵੇ। ਪੁਲਿਸ ਵੱਲੋਂ ਕੋਈ ਰਿਸਪੌਂਡ ਨਾ ਕਰਨ ਤੋਂ ਬਾਅਦ ਆਖਰਕਾਰ ਗੁੱਸੇ 'ਚ ਆਏ ਵਕੀਲਾਂ ਨੇ ਪਹਿਲਾਂ ਆਪਦੇ ਤੌਰ ਤੇ ਸਟ੍ਰਾਈਕ ਕੀਤੀ ਤੇ ਉਸ ਤੋਂ ਬਾਅਦ ਦੋ ਦਿਨ ਦੀ ਕਾਲ ਦਿੱਤੀ ਗਈ ਹੈ ਪੂਰੇ ਪੰਜਾਬ ਦੇ ਵਿੱਚ। ਪੂਰੇ ਪੰਜਾਬ ਦੇ ਵਿੱਚ ਵਕੀਲ ਭਾਈਚਾਰਾ ਆਪਦੇ ਕੰਮਕਾਜ ਬੰਦ ਰੱਖੇਗਾ, ਕਿਉਂਕਿ ਨਾਰਾਜ਼ਗੀ ਇਹੀ ਹੈ ਕਿ ਵਕੀਲ ਦੇ ਉੱਪਰ ਝੂਠਾ ਪਰਚਾ ਜਿਹੜਾ ਮੁਕਤਸਰ ਦੇ ਵਿੱਚ ਦਰਜ ਹੋਇਆ, ਉਹ ਪਰਚਾ ਜਲਦੀ ਤੋਂ ਜਲਦੀ ਕੈਂਸਲ ਕੀਤਾ ਜਾਵੇ, ਨਿਆਂ ਦਿੱਤਾ ਜਾਵੇ ਔਰ ਇਸ ਤਰ੍ਹਾਂ ਦੀ ਬੋਗਸ ਐਫ ਆਈ ਆਰ ਹੈ ਜਿਹੜੀ ਅੱਗੇ ਤੋਂ ਵੀ ਨਾ ਹੋਵੇ। ਕਿਉਂਕਿ ਇਸ ਤੋਂ ਪਹਿਲਾਂ ਵੀ ਗੱਲ ਕੀਤੀ ਜਾਵੇ, ਚਾਹੇ ਬਠਿੰਡਾ ਦੀ ਹੈ, ਚਾਹੇ ਮੁਕਤਸਰ ਦੇ ਵਿੱਚ ਵੀ, ਪੰਜਾਬ ਦੀਆਂ ਹੋਰ ਵੀ ਕਾਫੀ ਜਗ੍ਹਾ ਦੇ ਉੱਪਰ ਵਕੀਲਾਂ ਦੇ ਬੇਸ਼ੱਕ ਹਮਲੇ ਹੋਏ ਹੈ, ਫਰਜ਼ੀ ਐਫ ਆਈ ਆਰ ਹੋਈਆਂ, ਉਸ ਨੂੰ ਲੈ ਕੇ ਵੀ ਪਹਿਲਾਂ ਵੀ ਵਕੀਲ ਸਟ੍ਰਾਈਕ ਕਰਦੇ ਆ ਰਹੇ ਨੇ। ਹੁਣ ਦੋ ਦਿਨਾਂ ਦੀ ਸਟ੍ਰਾਈਕ ਹੈ ਉਹ ਵਕੀਲਾਂ ਵੱਲੋਂ ਕਰ ਦਿੱਤੀ ਗਈ। ਅੱਗੇ ਦੋ ਦਿਨਾਂ ਤੋਂ ਬਾਅਦ ਕੀ ਅੱਗੇ ਹੋਰ ਕੰਟੀਨਿਊ ਰਹੇਗੀ ਜਾਂ ਇਸ ਦੇ ਵਿੱਚ ਮੁਕਤਸਰ ਪੁਲਿਸ ਕੋਈ ਇਸ ਤੇ ਸੰਗਿਆਨ ਲੈਂਦੀ ਹੈ ਜਾਂ ਇਨਕੁਆਇਰੀ ਕਰਦੀ ਹੈ ਇਸ ਮਾਮਲੇ ਤੇ, ਉਸ ਵਕੀਲ ਨੂੰ ਜੇ ਵਾਕਿਆ ਹੀ ਉਹ ਹਸਪੀਟਲ ਦੇ ਜੋ ਉਸ ਟਾਈਮ ਤੇ ਸੀਗਾ, ਉਸ ਟਾਈਮ ਤੇ ਵਾਰਦਾਤ ਵਾਲੀ ਜਗ੍ਹਾ ਤੇ ਨਹੀਂ ਸੀ, ਤਾਂ ਜ਼ਾਹਿਰ ਤੌਰ ਤੇ ਐਫ ਆਈ ਆਰ ਕੈਂਸਲ ਕਰਨੀ ਬਣਦੀ ਹੈ।
ਹੂੰ
ਤਾਂ ਕਰਕੇ ਇਹੀ ਡਿਮਾਂਡ ਹੈ ਜਿਹੜੀ ਉਹ ਵਕੀਲ ਕਰਦੇ ਨਜ਼ਰ ਆ ਰਹੇ ਨੇ। ਜੀ
ਠੀਕ ਹੈ, ਸ਼ੁਕਰੀਆ ਸੂਰਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਆਪਣੇ ਆਪ ਦੇ ਵਿੱਚ ਮਾਮਲਾ ਵੱਡਾ ਹੈ। ਤਾਂ ਸਟੇਟ ਬਾਰ ਕੌਂਸਲ ਦੇ ਵੱਲੋਂ ਦੱਸੇ ਕਿ ਦੋ ਦਿਨਾਂ ਦੀ ਹੜਤਾਲ ਦਾ ਸੱਦਾ ਜਿਹੜਾ ਹੈ ਉਹ ਦਿੱਤਾ ਗਿਆ ਹੈ ਔਰ ਹੜਤਾਲ ਆਪਣੇ ਆਪ ਦੇ ਵਿੱਚ ਸਮਝਿਆ ਜਾ ਸਕਦਾ ਹੈ ਕਿ ਕੰਮਕਾਜ ਠੱਪ ਰਹੇਗਾ, ਯਾਨੀ ਕਿ ਪਹਿਲਾਂ ਤੋਂ ਹੀ ਜਿਹੜੇ ਕੋਰਟ ਕਚਹਿਰੀ ਦੇ ਮਾਮਲੇ ਨੇ, ਇਹ ਸਭ ਜਾਣਦੇ ਨੇ ਕਿ ਬਹੁਤ ਜ਼ਿਆਦਾ ਲੰਮਾ ਸਮਾਂ ਇਹਨਾਂ ਨੂੰ ਜਿਹੜਾ ਹੈ ਜਦੋਂ ਚੱਲਦੇ ਨੇ ਤਾਂ ਫਿਰ ਲੋਕ ਪਰੇਸ਼ਾਨ ਹੁੰਦੇ ਨੇ ਜਿਨ੍ਹਾਂ ਦੇ ਸਾਰੇ ਮਾਮਲੇ ਕੋਰਟ ਵਿੱਚ ਹੁੰਦੇ ਨੇ। ਤਾਂ ਫਿਰ ਜੇ ਦੋ ਦਿਨ ਦੀ ਹੜਤਾਲ ਹੈ ਤਾਂ ਕੰਮਕਾਰ ਸੁਭਾਵਿਕ ਤੌਰ ਤੇ ਪ੍ਰਭਾਵਿਤ ਹੋਏਗਾ, ਵੱਡੇ ਪੱਧਰ ਤੇ ਕੰਮਕਾਰ ਜਿਹੜਾ ਹੈ ਪ੍ਰਭਾਵਿਤ ਹੋਏਗਾ ਔਰ ਸਾਰਾ ਮਾਮਲਾ ਪਰਚੇ ਦੇ ਨਾਲ ਇੱਕ ਜੁੜਿਆ ਹੈ। ਐਡਵੋਕੇਟ ਹਰਮਨਦੀਪ ਸਿੰਘ ਸੰਧੂ ਤੇ ਝੂਠਾ ਪਰਚਾ ਦਰਜ ਕਰਨ ਦੇ ਇਲਜ਼ਾਮ ਨੇ ਔਰ ਇਹਨਾਂ ਇਲਜ਼ਾਮਾਂ ਦੇ ਚੱਲਦੇ ਹੀ ਇਹ ਦੋ ਦਿਨ ਕੰਮਕਾਰ ਜਿਹੜਾ ਹੈ ਠੱਪ ਰਹੇਗਾ, ਵਕੀਲਾਂ ਨੇ ਕਹਿ ਦਿੱਤਾ ਹੈ। ਤਾਂ ਇਹ ਆਪਣੇ ਆਪ ਦੇ ਵਿੱਚ ਮਾਮਲਾ ਕਾਫੀ ਅਹਿਮ ਹੈ। ਕੁਲਦੀਪ ਕੌਰ ਸਾਡੇ ਨਾਲ ਮੀਤ ਪ੍ਰਧਾਨ ਨੇ ਮੁਕਤਸਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ, ਫੋਨ ਲਾਈਨ ਤੇ ਮੌਜੂਦ ਨੇ। ਸਵਾਗਤ ਹੈ ਮੈਡਮ news eighteen Punjab ਤੇ। ਤਾਂ ਜੀ, ਤਾਂ ਸਾਰਾ ਮਾਮਲਾ ਜਿਹੜਾ ਹੈ ਕਾਫੀ ਅਸੀਂ ਕਹਿ ਸਕਦੇ ਹਾਂ ਇਸ ਵੇਲੇ ਉਲਝਿਆ ਹੋਇਆ ਹੈ।
Thank you ma'am, thank you.
ਦੋ ਦਿਨ ਦੀ ਹੜਤਾਲ ਹੈ, ਮੁੱਖ ਮੰਗਾਂ ਤੁਹਾਡੀਆਂ ਕੀ ਨੇ?
ਹਾਂਜੀ ਮੈਮ, ਮੁੱਖ ਮੰਗਾਂ ਸਾਡੀਆਂ ਪਹਿਲੇ ਦਿਨ ਤੋਂ ਇਹੀ ਹੈ ਜੀ ਕਿ ਸਾਡੇ ਜੋ ਹਰਮਨਦੀਪ ਸਿੰਘ ਸੰਧੂ ਐਡਵੋਕੇਟ ਨੇ, ਉਹਨਾਂ ਦੇ ਸੱਟਾਂ ਵੱਜੀਆਂ, ਪਰ ਪਰਚਾ ਦਰਜ ਨਹੀਂ ਹੋਇਆ ਵਿਰੋਧੀ ਧਿਰ ਤੇ, ਤੇ ਸਾਡੇ ਤੇ ਉਲਟਾ ਜਿਹੜੇ ਵਕੀਲ ਸਾਹਿਬ ਨੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋ ਗਿਆ ਸੀ।
ਹੂੰ ਜੀ ਜੀ ਹੂੰ
ਸਾਡੀਆਂ ਇਹੀ ਮੰਗਾਂ ਜੀ, ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਹੂੰ ਤੁਹਾਨੂੰ ਕੀ ਲੱਗਦਾ? ਇੱਕ ਵਾਰ ਇੱਕ ਤਾਂ ਬੇਨਤੀ ਹੈ ਤੁਸੀਂ ਟੀਵੀ 'ਚ ਆਵਾਜ਼ ਨਾ ਸੁਣਿਓ, ਗੱਲਬਾਤ ਨਹੀਂ ਹੋ ਸਕੇਗੀ, ਫੋਨ ਤੇ ਗੱਲ ਕਰਿਓ।
ਹਾਂਜੀ ਹਾਂਜੀ
ਦੂਸਰਾ ਇਹ ਕਿ ਅਸਲ 'ਚ ਸ਼ੁਰੂਆਤ ਜੇਕਰ ਅਸੀਂ ਅਗਰ ਬਹੁਤ ਥੋੜੇ ਸ਼ਬਦਾਂ ਤੋਂ ਤੁਸੀਂ ਸਾਨੂੰ ਸਾਰਾ ਮਾਮਲਾ ਦੱਸ ਸਕੋ ਕਿ ਕਿੱਥੋਂ ਹੁੰਦੀ ਹੈ, ਹੁਣ ਤੱਕ ਕਿੱਥੇ ਤੱਕ ਹੈ ਔਰ ਕਿਉਂ ਇਹ ਨੌਬਤ ਆਈ ਹੋਈ ਹੈ।
ਮੈਮ, ਉਨੱਤੀ ਤਰੀਕ ਨੂੰ ਹੁੰਦੀ ਹੈ ਜੀ ਲੜਾਈ ਪਿੰਡ ਜਵਾਰੇ ਵਾਲਾ ਦੋ ਧਿਰਾਂ ਦੇ ਵਿੱਚ।
ਹੂੰ ਜੀ।
ਉਹਦੇ ਵਿੱਚ ਸਾਡੇ ਹਰਮਨਦੀਪ ਸਿੰਘ ਸੰਧੂ ਨੇ ਉਹਦੇ ਅੱਠ ਸੱਟਾਂ ਵੱਜੀਆਂ, ਦੋ ਜਿਹੜੀਆਂ ਸੱਟਾਂ ਸਿਰ ਦੇ ਵਿੱਚ ਵੱਜੀਆਂ ਉਹ ਬਹੁਤ ਹੀ ਗਰੀਵੀਅਸ ਸੀ।
ਹੂੰ
ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ ਸੀ ਜੋ ਕਿ ਨਹੀਂ ਹੋਇਆ। ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕੀਤੀ ਆਪਦੇ ਲੈਵਲ ਤੇ ਕਿ ਸਰ ਜੋ ਵੀ ਅਫਸਰ ਸੀਗੇ ਕਿ ਮੈਡੀਕਲ ਰਿਪੋਰਟ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ, ਬਟ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜੀ ਹੂੰ
ਤਾਂ ਦੋ ਤਰੀਕ ਨੂੰ ਸੀ ਐਮ ਸਾਹਿਬ ਆਏ ਸੀ ਮੁਕਤਸਰ, ਅਸੀਂ ਆਪਦਾ ਪੀਸਫੁਲੀ ਜੋ ਪ੍ਰੋਟੈਸਟ ਕੀਤਾ ਤੇ ਸੀ ਐਮ ਸਾਹਿਬ ਨੂੰ ਮਿਲਣਾ ਚਾਹੁੰਦੇ ਸੀ, ਬਟ ਸਾਨੂੰ ਟਾਈਮ ਨਹੀਂ ਦਿੱਤਾ ਗਿਆ।
ਹੂੰ ਹੂੰ
ਚਲੋ ਅਸੀਂ ਉੱਥੋਂ ਵਾਪਸ ਆ ਗਏ ਜੀ। ਉਸ ਤੋਂ ਬਾਅਦ ਡੀ ਸੀ ਸਾਹਿਬ ਨੇ ਬੁਲਾਇਆ, ਉਹਨਾਂ ਨੇ ਸਾਡੀ ਗੱਲ ਸੁਣੀ।
ਜੀ।
ਤਿੰਨ ਸੌ ਸੱਤ ਜੋ ਲੱਗੀ ਸੀ ਸਾਡੇ ਵਕੀਲ ਸਾਹਿਬ ਤੇ, ਉਹ ਡਿਲੀਟ ਕਰਤੀ ਜੀ ਉਸ ਤੋਂ ਬਾਅਦ।
ਹੂੰ
ਬਟ ਸਾਨੂੰ ਜਦੋਂ ਪਤਾ ਲੱਗਿਆ ਕਿ ਤਿੰਨ ਸੌ ਛੱਬੀ ਲਾਤੀ ਦੁਬਾਰਾ, ਤੇ ਮੈਡੀਕਲ ਰਿਪੋਰਟ ਜਦੋਂ ਅਸੀਂ ਚੈੱਕ ਕੀਤੀ ਉਦੋਂ ਸਾਨੂੰ ਪਤਾ ਲੱਗਾ ਕਿ ਜਿਹੜੀ ਤਿੰਨ ਸੌ ਛੱਬੀ ਲੱਗੀ ਉਹ ਬਿਲਕੁਲ ਹੀ ਗਲਤ ਹੈ, ਕਿਉਂਕਿ ਇਕੱਤੀ ਤਰੀਕ ਨੂੰ ਇੱਕ ਨਵਾਂ ਬੰਦਾ ਐਡਮਿਟ ਹੋ ਗਿਆ ਜਿਹਦਾ ਇਹ ਲੜਾਈ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ।
ਜੀ, ਹੂੰ ਹੂੰ
ਤੇ ਉਹ ਐਮ ਐਲ ਆਰ ਜਦੋਂ ਮੈਡੀਕਲ ਰਿਪੋਰਟ ਦੇਖੀ ਮੈਂ ਉਹਦੀ, ਗੁਰਜੀਤ ਸਿੰਘ ਨਾਂ ਦਾ ਬੰਦਾ, ਉਹਦੇ ਵਿੱਚ ਡਾਕਟਰ ਸਾਹਿਬ ਨੇ ਸਪੈਸੀਫਿਕਲੀ ਲਿਖਿਆ ਕਿ ਜਿਹੜੀ ਉਹਦੀ ਇੰਜਰੀ ਦੀ ਡਿਊਰੇਸ਼ਨ ਹੈ ਉਹ ਸਿਕਸ ਆਵਰਸ ਹੈ, ਕਿ ਛੇ ਛੇ ਘੰਟੇ ਪਹਿਲਾਂ ਵੱਜੀ ਉਹਦੇ ਸੱਟ ਇਕੱਤੀ ਤਰੀਕ ਨੂੰ।
ਹੂੰ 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 ਹੂੰ
ਤੇ ਫਿਰ ਮੈਂ ਇੱਥੋਂ ਸਾਬਤ ਹੁੰਦਾ ਤਿੰਨ ਸੌ ਛੱਬੀ ਤਾਂ ਸਰਾਸਰ ਗਲਤ ਹੈ।
ਹੂੰ
ਸਾਡੇ ਵਕੀਲ ਸਾਹਿਬ ਦਾ ਤਾਂ ਉਹ ਸੱਟ ਨਾਲ ਕੋਈ ਲੈਣਾ ਦੇਣਾ ਹੀ ਨਹੀਂ।
ਜੀ।
ਹੁਣ ਸਾਡੀ ਇਹੋ ਡਿਮਾਂਡ ਹੈ ਕਿ ਜੋ ਤਿੰਨ ਸੌ ਛੱਬੀ ਲਾਈ ਹੈ ਉਹ ਡਿਲੀਟ ਕੀਤੀ ਜਾਵੇ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕੁਲਦੀਪ ਕੌਰ ਜੀ news eighteen Punjab ਦੇ ਨਾਲ ਗੱਲਬਾਤ ਕਰਨ ਲਈ।
ਹਾਂਜੀ।
ਤਾਂ ਕੁੱਲ ਮਿਲਾ ਕੇ ਇਹ ਮੰਗਾਂ ਨੇ ਔਰ ਇਸ ਨੂੰ ਲੈ ਕੇ ਦੋ ਦਿਨ ਦੀ ਹੜਤਾਲ ਕੀਤੀ ਹੋਈ ਹੈ ਪੰਜਾਬ ਦੇ ਵਕੀਲਾਂ ਨੇ। ਅੱਗੇ ਵਧਦੇ ਹਾਂ ਤਾਂ ਐਚ ਵਨ ਬੀ ਵੀਜ਼ਾ ਤੇ ਟਰੰਪ ਦੇ ਤੇਵਰ ਨਰਮ ਪਏ ਨਜ਼ਰ ਆ ਰਹੇ ਨੇ। ਅਮਰੀਕਾ ਦੇ ਕੋਲ ਹੁਨਰਮੰਦ ਲੋਕਾਂ ਦੀ ਕਮੀ ਹੈ, ਟਰੰਪ ਨੇ ਕਿਹਾ ਹੈ। ਦੱਸਦੇ ਕਿ ਬਾਹਰ ਤੋਂ ਲੋਕਾਂ ਨੂੰ ਬੁਲਾਉਣਾ ਹੀ ਪਵੇਗਾ, ਇਹ ਟਰੰਪ ਦਾ ਕਹਿਣਾ ਹੈ। ਤਾਂ ਐਚ ਵਨ ਬੀ ਵੀਜ਼ਾ ਖਤਮ ਕੀਤਾ ਤਾਂ ਸਾਰਾ ਕੰਮ ਜਿਹੜਾ ਹੈ ਉਹ ਠੱਪ ਹੋ ਜਾਏਗਾ, ਇਹ ਸਾਫ਼ ਤੌਰ ਤੇ ਕਿਹਾ ਗਿਆ ਟਰੰਪ ਦੇ ਵੱਲੋਂ, ਜੋ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਸਟੇਟਮੈਂਟ ਹੈ। ਦਰਅਸਲ ਟਰੰਪ ਨੇ ਮੇਕ ਅਮਰੀਕਾ ਗ੍ਰੇਟ ਅਮਰੀਕਾ ਅਭਿਆਨ ਦੇ ਤਹਿਤ ਇਹ ਫੈਸਲਾ ਲਿਆ ਸੀ ਕਿ ਅਮਰੀਕਾ ਦੇ ਲੋਕਾਂ ਨੂੰ ਅੱਗੇ ਵਧਾਇਆ ਜਾਏਗਾ, ਜਿਸ ਕਾਰਨ ਐਚ ਵਨ ਬੀ ਵੀਜ਼ਾ ਦੀ ਫੀਸ ਇੱਕ ਲੱਖ ਅਮਰੀਕੀ ਡਾਲਰ ਕਰ ਦਿੱਤੀ ਗਈ। ਪਰ ਹੁਣ ਫੈਸਲੇ ਪਰ ਹੁਣ ਟਰੰਪ ਨੇ ਆਪਣੇ ਫੈਸਲੇ ਤੇ ਯੂ ਟਰਨ ਲੈ ਲਿਆ। ਟਰੰਪ ਨੇ ਕਿਹਾ ਕਿ ਕੰਮ ਕਰਵਾਉਣ ਦੇ ਲਈ ਪ੍ਰਭਾਵਸ਼ਾਲੀ ਲੋਕਾਂ ਦੀ ਲੋੜ ਹੁੰਦੀ ਹੈ, ਇਸ ਲਈ ਐਚ ਵਨ ਬੀ ਵੀਜ਼ਾ ਜ਼ਰੂਰੀ ਹੈ ਔਰ ਇਹ ਤੇਵਰ ਜਿਹੜੇ ਨੇ ਨਰਮ ਨਜ਼ਰ ਆ ਰਹੇ ਨੇ। ਅਜਿਹੇ ਦੇ ਵਿੱਚ ਇੰਤਜ਼ਾਰ ਇਹ ਵੀ ਰਹੇਗਾ ਕਿ ਫੀਸ 'ਚ ਕੋਈ ਕਟੌਤੀ ਕੀਤੀ ਜਾਂਦੀ ਹੈ ਜਾਂ ਫਿਰ ਉਸੇ ਤਰੀਕੇ ਅਜੇ ਵੀ ਉਹੀ ਫੀਸ ਅਠਾਸੀ ਲੱਖ ਰੁਪਏ ਜੋ ਪੰਜਾਬ ਇੰਡੀਆ ਦੀ ਕਰੰਸੀ ਬਣਦੀ ਹੈ ਉਸ ਦੇ ਮੁਤਾਬਿਕ ਰਹੇਗੀ। ਉਧਰ ਕੰਗਨਾ ਰਣੌਤ ਦੇ ਖਿਲਾਫ ਦੇਸ਼ ਧਰੋਹ ਦਾ ਕੇਸ ਚੱਲੇਗਾ। ਕੰਗਨਾ ਤੇ ਆਗਰਾ ਕੋਰਟ ਦੇ ਵਿੱਚ ਦੱਸ ਇੱਕ ਮੁਕੱਦਮਾ ਚੱਲੇਗਾ। ਕੰਗਨਾ ਨੇ ਕਿਸਾਨ ਅੰਦੋਲਨ ਦੇ ਬਾਰੇ ਵਿਵਾਦਤ ਟਿੱਪਣੀ ਕੀਤੀ ਸੀ। ਕੰਗਨਾ ਨੇ ਕਿਹਾ ਸੀ ਕਿ ਅੰਦੋਲਨ ਦੇ ਵਿੱਚ ਰੇਪ ਔਰ ਮਰਡਰ ਹੋਏ ਨੇ, ਤਾਂ ਜਿਸ ਤੋਂ ਬਾਅਦ ਦੇਸ਼ ਧਰੋਹ ਦਾ ਮਾਮਲਾ ਜਿਹੜਾ ਹੈ ਉਹ ਚੱਲੇਗਾ ਔਰ ਕੰਗਨਾ ਰਣੌਤ ਦੀਆਂ ਮੁਸ਼ਕਿਲਾਂ ਵਧੀਆਂ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਹਾਲਾਂਕਿ ਉਸ ਵੇਲੇ ਹੀ ਚਾਰ ਸਾਲ ਤੋਂ ਕੇਸ ਚੱਲ ਰਿਹਾ ਜੋ ਬੇਬੇ ਮਹਿੰਦਰ ਕੌਰ ਨੇ ਕੀਤਾ ਹੋਇਆ ਹੈ ਟਿੱਪਣੀ ਨੂੰ ਲੈ ਕੇ ਹੀ।
ਉਧਰ ਰਿਟਾਇਰ ਲੈਫਟੀਨੈਂਟ ਜਨਰਲ ਦੀ ਕਾਰ ਨੂੰ ਪੁਲਿਸ ਦੀ ਜੀਪ ਨੇ ਟੱਕਰ ਮਾਰੀ ਹੈ। ਡੀਐਸ ਹੁੱਡਾ ਹੁੱਡਾ ਦੀ ਕਾਰ ਨੂੰ ਦੱਸੇ ਕਿ ਜ਼ੀਰਕਪੁਰ ਦੇ ਵਿੱਚ ਪੁਲਿਸ ਦੀ ਜੀਪ ਨੇ ਟੱਕਰ ਮਾਰੀ ਹੈ ਤਾਂ ਵੀਆਈਪੀ ਐਸਕੌਰਟ ਗੱਡੀ ਨੇ ਜਾਣਬੁੱਝ ਕੇ ਹਿੱਟ ਕੀਤਾ ਹੈ। ਹੁੱਡਾ ਦੀ ਇਹ ਸਟੇਟਮੈਂਟ ਸਾਹਮਣੇ ਆਈ ਹੈ। ਓਵਰਟੇਕ ਕਰਦੇ ਵੇਲੇ ਜਾਣਬੁੱਝ ਕੇ ਟੱਕਰ ਮਾਰੀ ਗਈ ਹੈ ਔਰ ਟੱਕਰ ਮਾਰਨ ਤੋਂ ਬਾਅਦ ਗੱਡੀ ਭਜਾ ਲਈ ਗਈ। ਪੰਜਾਬ ਪੁਲਿਸ ਨੇ ਪਬਲਿਕ ਸੇਫਟੀ ਨੂੰ ਵੀ ਦੱਸਦੇ ਕਿ ਨਜ਼ਰਅੰਦਾਜ਼ ਕੀਤਾ। ਲੈਫਟੀਨੈਂਟ ਹੁੱਡਾ ਨੇ ਕਿਹਾ ਐਕਸ਼ਨ ਦੇ ਵਿੱਚ ਆਏ ਨੇ। ਇਸ ਤੋਂ ਬਾਅਦ ਡੀਜੀਪੀ ਪੰਜਾਬ ਉਹਨਾਂ ਨੇ ਕਾਰਵਾਈ ਦੇ ਹੁਕਮ ਦੇ ਦਿੱਤੇ ਨੇ। ਸਪੈਸ਼ਲ ਡੀਜੀਪੀ ਟ੍ਰੈਫਿਕ ਪੁਲਿਸ ਨੂੰ ਕਾਰਵਾਈ ਦੇ ਨਿਰਦੇਸ਼ ਦਿੱਤੇ ਗਏ ਨੇ। ਆਪਣੇ ਆਪ ਦੇ ਵਿੱਚ ਮਾਮਲਾ ਇਹ ਵੀ ਵੱਖਰਾ ਕਿਸਮ ਦਾ ਸਾਹਮਣੇ ਆਇਆ। ਓਵਰਟੇਕ ਕਰਦੇ ਵੇਲੇ ਜਾਣਬੁੱਝ ਕੇ ਟੱਕਰ ਮਾਰਨ ਦਾ ਲੈਫਟੀਨੈਂਟ ਜਨਰਲ ਹੁੱਡਾ ਨੇ ਇਲਜ਼ਾਮ ਲਗਾਇਆ ਹੈ। ਤਾਂ ਐਕਸ਼ਨ ਦੇ ਵਿੱਚ ਆਏ ਨੇ ਡੀਜੀਪੀ ਔਰ ਗੌਰਵ ਯਾਦਵ ਦੇ ਵੱਲੋਂ ਦੱਸਦੇ ਕਿ ਪੰਜਾਬ ਡੀਜੀਪੀ ਦੇ ਵੱਲੋਂ ਇਹ ਨਿਰਦੇਸ਼ ਦੇ ਦਿੱਤੇ ਗਏ ਨੇ ਕਿ ਕਾਰਵਾਈ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਔਰ ਸਪੈਸ਼ਲ ਡੀਜੀਪੀ ਦੇ ਵੱਲੋਂ, ਮਾਫ ਕਰਿਓ, ਸਪੈਸ਼ਲ ਡੀਜੀਪੀ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ। ਲਟਾਇਰ ਰਿਟਾਇਰਡ ਲੈਫਟੀਨੈਂਟ ਜਨਰਲ ਦੀ ਕਾਰ ਨੂੰ ਪੁਲਿਸ ਦੀ ਜੀਪ ਨੇ ਟੱਕਰ ਮਾਰੀ ਹੈ। ਤਾਂ ਇਹ ਵੱਖਰਾ ਮਾਮਲਾ ਜ਼ਰੂਰ ਸਾਹਮਣੇ ਆਇਆ, ਪਰ ਦੋ ਦੋਨੋਂ ਧੜੇ ਜਿਹੜੇ ਨੇ ਉਹ ਨਾਮੀ ਨੇ। ਖਬਰ ਚੰਡੀਗੜ੍ਹ ਤੋਂ ਹੈ, ਜਿੱਥੋਂ ਦੇ ਸੈਕਟਰ ਬੱਤੀ ਹਸਪਤਾਲ ਦੇ ਵਿੱਚੋਂ ਕੈਦੀ ਫਰਾਰ ਹੋ ਗਿਆ ਹੈ। ਲੁਧਿਆਣਾ ਦੀ ਜੇਲ੍ਹ ਤੋਂ ਦੱਸਦੇ ਕਿ ਇਲਾਜ ਕਰਾਉਣ ਦੇ ਲਈ ਆਇਆ ਕੈਦੀ ਭੱਜਿਆ ਹੈ ਤਾਂ ਪੁਲਿਸ ਨੂੰ ਧੱਕਾ ਦੇ ਕੇ ਮੁਲਜ਼ਮ ਜਿਹੜਾ ਹੈ ਫਰਾਰ ਹੋਇਆ ਹੈ। ਪੰਜ ਸਾਲ ਦੀ ਬੱਚੀ ਦੇ ਨਾਲ ਰੇਪ ਅਤੇ ਕਤਲ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਸੀ, ਫਾਂਸੀ ਦੀ ਸਜ਼ਾ ਕੱਟ ਰਿਹਾ ਸੀ ਕੈਦੀ ਸੋਨੂ। ਤਾਂ ਚੰਡੀਗੜ੍ਹ ਅਤੇ ਪੰਜਾਬ ਪੁਲਿਸ ਮੁਲਾਜ਼ਮ ਮੁਲਜ਼ਮ ਦੀ ਭਾਲ ਦੇ ਵਿੱਚ ਜੁਟ ਗਈ ਹੈ, ਯਾਨੀ ਕਿ ਚੰਡੀਗੜ੍ਹ ਅਤੇ ਪੰਜਾਬ ਪੁਲਿਸ ਦੋਵੇਂ ਹੀ ਮੁਲਜ਼ਮ ਦੀ ਭਾਲ ਕਰ ਰਹੀਆਂ ਨੇ। ਮੁਲਜ਼ਮ ਸੋਨੂ ਮੂਲ ਰੂਪ ਦੇ ਨਾਲ ਯੂਪੀ ਦਾ ਰਹਿਣ ਵਾਲਾ ਹੈ। ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਦੱਸਦੇ ਕਿ ਲੁਧਿਆਣਾ ਦੀ ਇੱਕ ਅਦਾਲਤ ਨੇ ਮੁਲਜ਼ਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ, ਨਾਲ ਹੀ ਪੰਜ ਲੱਖ ਤੱਕ ਦਾ ਜੁਰਮਾਨਾ ਵੀ ਲਗਾਇਆ ਸੀ। ਪਰ ਹੁਣ ਕੈਦੀ ਦੇ ਫਰਾਰ ਹੋਣ ਦੀ ਖਬਰ ਹੈ, ਪੁਲਿਸ ਨੂੰ ਧੱਕਾ ਦੇ ਕੇ ਮੁਲਜ਼ਮ ਜਿਹੜਾ ਹੈ ਫਰਾਰ ਹੋਇਆ। ਤਸਵੀਰ ਜਿਹੜੀ ਹੈ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦੀ। ਮਨੋਜ ਰਾਠੀ ਨੇ ਫੋਨ ਲਾਈਨ ਤੇ ਮੇਰੇ ਸਹਿਯੋਗੀ। ਮਨੋਜ, ਕੀ ਜਾਣਕਾਰੀ ਹੈ ਔਰ ਕਿਵੇਂ ਇਹ ਕੈਦੀ ਇੰਨੀ ਆਸਾਨੀ ਦੇ ਨਾਲ ਫਰਾਰ ਹੋ ਗਿਆ? ਕਿ ਇਸ ਦੇ ਹੱਥਕੜੀ ਨਹੀਂ ਸੀ ਪਾਈ ਔਰ ਹੋਰ ਕੀ ਕੁਝ ਜਾਣਕਾਰੀ ਹੈ?
ਦੇਖੋ ਬਿਲਕੁਲ ਗੁਰਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਪੰਜ ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਤੇ ਹੱਤਿਆ ਦੇ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਸੋਨੂ ਸਿੰਘ ਇਹ ਦੇਰ ਰਾਤ ਸੈਕਟਰ ਬੱਤੀ ਹਸਪਤਾਲ ਦੇ ਵਿੱਚ ਪਹੁੰਚਿਆ ਸੀਗਾ। ਇਹਦੇ ਨਾਲ ਜਿਹੜੇ ਪੁਲਿਸ ਕਰਮੀ ਵੀ ਸੀਗੇ, ਪੁਲਿਸ ਮੁਲਾਜ਼ਮ ਸੀ, ਲੇਕਿਨ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਧੱਕਾ ਦੇ ਕੇ ਇਹ ਉੱਥੋਂ ਫਰਾਰ ਹੋ ਗਿਆ। ਔਰ ਜਿਹੜੀ ਵੀ ਸੀਸੀਟੀਵੀ ਕਢਾਈ ਗਈ ਹੈ ਉੱਥੋਂ ਕਿ ਕਿਸ ਤਰ੍ਹਾਂ ਕਿਸ ਪਾਸੇ ਤੋਂ ਭੱਜ ਰਿਹਾ, ਯਾਨੀ ਕਿ ਇਸ ਨਾਲ ਇਹਦਾ ਪੂਰੀ ਪਲੈਨਿੰਗ ਸੀ, ਇਹਦੀ ਪੂਰੀ ਪਲੈਨਿੰਗ ਸੀ ਔਰ ਪਲੈਨਿੰਗ ਦੇ ਤਹਿਤ ਹੀ ਇਹ ਉੱਥੇ ਪਹੁੰਚਦਾ ਹੈ, ਸੈਕਟਰ ਬੱਤੀ ਹਸਪੀਟਲ ਪਹੁੰਚਦਾ ਹੈ।
ਹੂੰ
ਲੁਧਿਆਣਾ ਦੀ ਸੈਂਟਰਲ ਜੇਲ੍ਹ ਤੋਂ ਇਹਨੂੰ ਲੈ ਕੇ ਆਇਆ ਗਿਆ ਸੀਗਾ ਇਲਾਜ ਇਲਾਜ ਲਈ।
ਹੂੰ
ਇਹਨਾਂ ਇਹਦਾ ਕਹਿਣਾ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹਦੇ ਇਹਨੇ ਕਿਹਾ ਸੀਗਾ ਕਿ ਮੇਰੇ ਪੇਟ 'ਚ ਬਹੁਤ ਜ਼ਿਆਦਾ ਦਰਦ ਹੈ ਔਰ ਇਹਦਾ ਜਿਹੜਾ ਦੱਸਿਆ ਜਾ ਰਿਹਾ ਕਿ ਇਲਾਜ ਵੀ ਚੱਲ ਰਿਹਾ ਸੀਗਾ ਔਰ ਮੂਲ ਰੂਪ ਤੋਂ ਯੂਪੀ ਦਾ ਰਹਿਣ ਵਾਲਾ ਇਹ ਜਿਹੜਾ ਸੋਨੂ ਸਿੰਘ ਉਨੱਤੀ ਸਾਲਾਂ ਦਾ ਹੈ।
ਹੂੰ
ਹਾਲਾਂਕਿ ਹੁਣ ਜਿਹੜੇ ਜੇਲ੍ਹ ਵਾਰਡਨ ਨੇ ਮਲਕੀਤ ਸਿੰਘ, ਉਹਨਾਂ ਦੀ ਸ਼ਿਕਾਇਤ ਤੇ ਮਾਮਲਾ ਜਿਹੜਾ ਹੈਗਾ ਚੰਡੀਗੜ੍ਹ ਦੇ ਸੈਕਟਰ ਚੌਂਤੀ ਥਾਣੇ ਦੇ ਵਿੱਚ ਦਰਜ ਕੀਤਾ ਜਾ ਰਿਹਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਹ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਲੁਧਿਆਣਾ ਦੀ ਇੱਕ ਅਦਾਲਤ ਵੱਲੋਂ ਸੋਨੂ ਨੂੰ, ਜਿਹੜਾ ਅਕਿਊਜ਼ਡ ਹੈ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ ਔਰ ਸਾਢੇ ਪੰਜ ਲੱਖ ਜਿਹੜਾ ਹੈਗਾ ਜੁਰਮਾਨਾ ਵੀ ਦਿੱਤਾ ਗਿਆ ਸੀ। ਦੇਖੋ, ਇਹਦੇ ਵਿੱਚ ਹੁਣ crime branch, operation cell, local police, ਸਾਰੀ ਪੰਜਾਬ ਪੁਲਿਸ ਨਾਲ ਜੁਆਇੰਟ ਆਪਰੇਸ਼ਨ ਦੇ ਨਾਲ ਹੁਣ ਲਗਾਤਾਰ ਇਹਦੀ ਭਾਲ ਕਰ ਰਹੀ ਹੈ, ਲੇਕਿਨ ਹਜੇ ਤੱਕ ਉਹਦਾ ਕੁਝ ਨਹੀਂ ਪਤਾ ਚੱਲ ਪਾਇਆ।
ਹੂੰ
ਹੁਣ ਤੁਸੀਂ ਦੇਖੋ ਕਿ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਇਹ ਸੈਕਟਰ ਬੱਤੀ ਹਸਪਤਾਲ ਤੋਂ ਫਰਾਰ ਹੁੰਦਾ ਹੈ ਔਰ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਇਹ ਆਖਿਰ ਗਾਇਬ ਕਿੱਥੇ ਹੋ ਗਿਆ, ਕਿਉਂਕਿ ਦੇਖੋ ਹਸਪੀਟਲ ਬਹੁਤ ਬੜਾ ਹੈ, ਦੇਰ ਰਾਤ ਇੰਨੀ ਜ਼ਿਆਦਾ ਭੀੜ ਭਾੜ ਵੀ ਨਹੀਂ ਹੁੰਦੀ ਹਸਪੀਟਲ ਦੇ ਵਿੱਚ।
ਹੂੰ ਜੀ ਜੀ ਹੂੰ
ਦਿਨ ਦੇ ਵਿੱਚ ਤਾਂ ਹਸਪੀਟਲ ਦੇ ਵਿੱਚ ਭੀੜ ਭਾੜ ਹੁੰਦੀ ਹੈ ਸੈਕਟਰ ਬੱਤੀ ਹਸਪੀਟਲ ਦੇ ਵਿੱਚ, ਲੇਕਿਨ ਰਾਤ ਨੂੰ ਇੰਨਾ ਜ਼ਿਆਦਾ ਰਸ਼ ਨਹੀਂ ਹੁੰਦਾ ਕਿਉਂਕਿ ਜਿਹੜੇ ਓਪੀਡੀ ਦਾ ਟਾਈਮਿੰਗ ਹੈ ਉਹ ਦੁਪਹਿਰ ਨੂੰ ਹੈ।
ਹੂੰ
ਰਾਤ ਐਮਰਜੈਂਸੀ ਹੁੰਦੀ ਹੈ, ਐਮਰਜੈਂਸੀ ਦੇ ਵਿੱਚ ਵੀ ਜਿਹੜੇ ਜ਼ਿਆਦਾ ਮਰੀਜ਼ ਨਹੀਂ ਹੁੰਦੇ। ਲੇਕਿਨ ਇਹ ਧੱਕਾ ਮਾਰਿਆ ਕਿਉਂਕਿ ਸਿਕਿਉਰਿਟੀ ਗਾਰਡ ਵੀ ਹੁੰਦੇ ਆ ਬੱਤੀ ਹਸਪੀਟਲ ਦੇ ਵਿੱਚ, ਲੇਕਿਨ ਹਜੇ ਤੱਕ ਇਹ ਕਿੱਥੇ ਭੱਜਿਆ, ਇਹਨੂੰ ਕੋਈ ਲੈਣ ਆਇਆ ਸੀਗਾ ਜਾਂ ਪੂਰੀ ਪਲੈਨਿੰਗ ਦੇ ਤਹਿਤ ਹੋਈ ਇਹ ਸਾਰੀ ਚੀਜ਼ਾਂ, ਇਸ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੇ ਨਜ਼ਰ ਆ ਰਹੀ ਜੀ।
ਹੂੰ ਠੀਕ ਹੈ। ਹੂੰ ਹੂੰ ਜੀ ਜੀ ਠੀਕ ਹੈ, ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਹੁਣ ਲਗਾਤਾਰ ਪੰਜਾਬ ਪੁਲਿਸ ਅਤੇ ਚੰਡੀਗੜ੍ਹ ਪੁਲਿਸ ਇਸ ਦੀ ਭਾਲ ਕਰ ਰਹੀ ਹੈ। ਅਗਲੀ ਖਬਰ ਬਟਾਲਾ ਤੋਂ ਹੈ, ਜਿੱਥੇ ਵੱਡੀ ਸਾਜ਼ਿਸ਼ ਨਾਕਾਮ ਕੀਤੀ ਗਈ ਹੈ। ਗ੍ਰੇਨੇਡ ਹਮਲੇ ਦੀ ਸਾਜ਼ਿਸ਼ ਕਰ ਰਹੇ ਸਨ ਦੋ ਮੁਲਜ਼ਮ, ਉਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਪੰਥਵੀਰ ਸਿੰਘ ਅਤੇ ਜਸਕੀਰਤ ਸਿੰਘ ਨਾਂ ਹੈ ਇਹਨਾਂ ਦੋਵਾਂ ਮੁਲਜ਼ਮਾਂ ਦਾ, ਜਿਨ੍ਹਾਂ ਨੂੰ ਕਾਬੂ ਕੀਤਾ ਗਿਆ। ਬਟਾਲਾ ਦੇ ਪੁਰੀਆਂ ਕਲਾਂ ਦੇ ਇਹਨੇ ਦੋਵੇਂ ਮੁਲਜ਼ਮ, ਦੱਸਦੇ ਕਿ ਦੋਹਾਂ ਦੇ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਨਾਲ ਲਿੰਕ ਦੱਸੇ ਜਾ ਰਹੇ ਨੇ। ਤਾਂ ਦੋ ਚੋਰੀ ਦੇ ਮੋਟਰਸਾਈਕਲ ਤੇ ਬਟਾਲਾ ਦੇ ਵਿੱਚ ਦੱਸਦੇ ਕਿ ਰੇਕੀ ਕਰ ਰਹੇ ਸਨ। ਥਾਣਿਆਂ, ਚੌਂਕੀਆਂ ਤੇ ਹੋਰ ਸਰਕਾਰੀ ਇਮਾਰਤਾਂ ਨੂੰ ਇਹਨਾਂ ਨੇ ਟਾਰਗੇਟ ਕਰਨਾ ਸੀ। ਤਾਂ ਵੱਡੀ ਇੱਕ ਦਹਿਸ਼ਤਗਰਦੀ ਅਸੀਂ ਕਹਿ ਸਕਦੇ ਹਾਂ ਇਹ ਘਟਨਾ ਨੂੰ ਅੰਜਾਮ ਦਿੱਤਾ ਜਾਣਾ ਸੀ, ਪਰ ਹੁਣ ਇਸ ਦਾ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਇਹ ਦੋਵੇਂ ਮੁਲਜ਼ਮ ਜੋ ਬੈਠੇ ਹੋਏ ਨੇ ਪੁਲਿਸ ਦੀ ਕਸਟਡੀ ਦੇ ਵਿੱਚ ਨਜ਼ਰ ਆ ਰਹੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਇਹਨਾਂ ਦਾ ਪਰਦਾਫਾਸ਼ ਕੀਤਾ ਗਿਆ ਔਰ ਜਿਹੜੇ ਮਨਸੂਬੇ ਸੀ ਉਹਨਾਂ ਨੂੰ ਢੇਰ ਕਰ ਦਿੱਤਾ ਗਿਆ।
ਦੋ ਨੌਜਵਾਨ ਜਿਹੜੇ ਉਹ ਚੋਰੀਸ਼ੁਦਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਵੀ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਂ ਫਿਰ ਚੌਕੀਆਂ ਥਾਣਿਆਂ ਤੇ। ਉਸ ਸੰਬੰਧੀ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਵੱਲੋਂ ਐਫ ਆਈ ਆਰ ਨੰਬਰ ਦੋ ਸੌ ਛੇ ਮਿਤੀ ਨੌ ਗਿਆਰਾਂ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀ ਐਨ ਐਸ ਵਗੈਰਾ ਅਤੇ ਐਕਸਪਲੋਸਿਵ ਐਕਟ ਦਰਜ ਕਰਕੇ ਤਫਤੀਸ਼ ਕੀਤੀ। ਦੌਰਾਨੇ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਵੀਰ ਸਿੰਘ ਅਤੇ ਜਸਕੀਰ ਸਿੰਘ ਦੋਵੇਂ ਪਿੰਡ ਪੁਰੀਆਂ ਦੇ ਨੇ, ਇਹਨਾਂ ਨੂੰ ਪੁਲ ਆਪਣੇ ਡਰੇਨ ਹਸਰੀ ਤੋਂ ਇਹਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਸੀ ਮੋਟਰਸਾਈਕਲ ਚੋਰੀ ਕੀਤਾ ਸੀ, ਬਰਾਮਦ ਕੀਤਾ ਉਹਨਾਂ ਨੂੰ ਐਸਆਈ ਵੱਲੋਂ ਮੌਕਾ ਤੇ। ਦੌਰਾਨੇ ਪੁੱਛਗਿੱਛ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਅਗਵਾਨ ਤੇ ਮਨਿੰਦਰ ਔਰ ਬਿੱਲਾ ਜਿਹੜੇ ਆ ਗੈਂਗਸਟਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਦੇ ਸੰਬੰਧ ਨੇ, ਇਹਨਾਂ ਨੂੰ ਜਿਹੜੀ ਉੱਥੇ ਆਉਂਦੀ ਆ ਪੈਸਾ ਵੀ ਹੁੰਦਾ ਇਸ ਸੰਬੰਧ ਵਿੱਚ, ਉਹਨਾਂ ਵਾਰਦਾਤਾਂ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ, ਪਰ ਚੰਗੀ ਕਿਸਮਤ ਹੈ ਵੀ ਇਹ ਪਹਿਲੋਂ ਹੀ ਕਾਬੂ ਆ ਗਏ।
ਅੱਗੇ ਵਧਾਂਗੇ, ਉਧਰ ਹਵਾ ਪ੍ਰਦੂਸ਼ਣ ਨੂੰ ਲੈ ਕੇ ਹਰਿਆਣਾ ਸਿੱਖਿਆ ਵਿਭਾਗ ਦਾ ਫੈਸਲਾ ਸਾਹਮਣੇ ਆਇਆ ਕਿ ਐਨਸੀਆਰ ਦੇ ਵਿੱਚ ਆਉਂਦੇ ਜ਼ਿਲ੍ਹਿਆਂ ਦੇ ਜਿਹੜੇ ਸਕੂਲ ਨੇ ਉਹ ਪੰਜਵੀਂ ਕਲਾਸ ਤੱਕ ਬੰਦ ਰਹਿਣਗੇ, ਤਾਂ ਬੱਚਿਆਂ ਦੀ ਆਨਲਾਈਨ ਪੜ੍ਹਾਈ ਹੋਏਗੀ ਔਰ ਆਨਲਾਈਨ ਹੀ ਸਟੱਡੀ ਰਹੇਗੀ ਜਦੋਂ ਤੱਕ ਅਗਲੇ ਆਦੇਸ਼ ਨਹੀਂ ਆਉਂਦੇ। ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਨੂੰ ਦੱਸਦੇ ਕਿ ਨਿਰਦੇਸ਼ ਜਾਰੀ ਕੀਤੇ ਗਏ ਨੇ। ਦਿੱਲੀ ਐਨਸੀਆਰ ਦੇ ਵਿੱਚ ਪਹਿਲਾਂ ਤੋਂ ਹੀ ਲਾਗੂ ਹੋ ਚੁੱਕਿਆ ਹੈ ਗ੍ਰੈਪ ਤਿੰਨ ਨਿਯਮ। ਹਵਾ ਪ੍ਰਦੂਸ਼ਣ ਦੇ ਕਾਰਨ ਦੱਸਦੇ ਕਿ ਦਿੱਲੀ ਐਨਸੀਆਰ ਦੇ ਵਿੱਚ ਹਵਾ ਬੇਹੱਦ ਖਰਾਬ ਹੈ, ਤਾਂ ਹੁਣ ਹਰਿਆਣਾ ਦੇ ਜਿਹੜੇ ਸਕੂਲ ਨੇ, ਯਾਨੀ ਕਿ ਜਿਹੜੇ ਜ਼ਿਲ੍ਹੇ ਨੇ ਜਿਹੜੇ ਕਿ ਨਾਲ ਲੱਗਦੇ ਨੇ ਦਿੱਲੀ ਦੇ, ਉਹਨਾਂ ਦੇ ਵਿੱਚ ਇਹ ਨਿਯਮ ਲਾਗੂ ਹੋਏ ਨੇ, ਯਾਨੀ ਕਿ ਉੱਥੇ ਪੰਜਵੀਂ ਤੱਕ ਦੇ ਸਕੂਲ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ। ਉਧਰ ਰੋਪੜ ਦੇ ਜੁਝਾਰ ਸਿੰਘ ਤੋਂ ਬਾਅਦ ਮੋਗਾ ਦੇ ਜਸਕਰਨ ਸਿੰਘ ਨੇ ਪਾਵਰ ਸਲੈਪ ਮੁਕਾਬਲੇ ਦੇ ਵਿੱਚ ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ। ਦੱਸਦੇ ਕਿ ਪਿੰਡ ਸੈਦੋ ਦੇ ਰਹਿਣ ਵਾਲੇ ਅਠਾਈ ਸਾਲਾ ਜਸਕਰਨ ਨੇ ਸਾਊਦੀ ਅਰਬ ਦੇ ਵਿੱਚ ਹੋਣ ਵਾਲੇ ਮੁਕਾਬਲੇ 'ਚ ਜਿੱਤ ਹਾਸਲ ਕੀਤੀ ਹੈ। ਜਸਕਰਨ ਨੇ ਅਮਰੀਕਾ ਦੇ ਜੁਲੀ ਮੋਟਾਨਾ ਨੂੰ ਹਰਾ ਕੇ ਪੰਜਾਬ ਦਾ ਮਾਣ ਵਧਾਇਆ ਹੈ। ਪਿੰਡ ਪਹੁੰਚਣ ਤੇ ਜਸਕਰਨ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਵੱਲੋਂ ਵੀ ਖਿਡਾਰੀ ਦਾ ਸਨਮਾਨ ਕੀਤਾ ਗਿਆ।
ਸਾਲ ਹੋ ਗਈ ਜੀ ਇਸ ਗੇਮ ਦੇ ਵਿੱਚ, ਬਾਕਸਿੰਗ ਦੇ ਵਿੱਚ। ਬਾਕਸਿੰਗ ਤੋਂ ਨਾਲ ਨਾਲ ਹੁਣ ਮੈਂ ਪਾਵਰ ਸਲੈਪ ਦੀ ਗੇਮ ਕੀਤੀ। ਮੇਰਾ ਫਸਟ ਮੈਚ ਸੀਗਾ। ਪੰਕਜ ਖੰਨਾ ਜੀ ਪ੍ਰਮੋਟਰ ਨੇ ਸਾਡੇ ਦਿੱਲੀ ਤੋਂ, ਉਹਨਾਂ ਦੇ ਅੰਡਰ ਮੈਂ ਰਹਿ ਕੇ ਪਾਵਰ ਸਲੈਪ ਸਾਊਦੀ ਅਰਬੀਆ ਦੇ ਵਿੱਚ ਕੀਤਾ। ਉਹਦੇ ਵਿੱਚ ਮੈਂ ਸੈਕੰਡ ਰਾਊਂਡ ਦੇ ਵਿੱਚ ਯੂ ਐਸ ਏ ਦੇ, ਅਮਰੀਕਾ ਦੇ ਪਲੇਅਰ ਨੂੰ ਮੈਂ ਨੌਕਆਊਟ ਕੀਤਾ ਸੈਕੰਡ ਰਾਊਂਡ ਦੇ ਵਿੱਚ ਜੀ। ਹਾਂਜੀ, ਯੂਨੀਵਰਸਿਟੀ ਰਾਊਂਡ, ਹਾਂਜੀ। ਨਹੀਂ, ਪੂਰੀ ਸਪੋਰਟ ਸਾਡੇ ਪੂਰੇ ਪਰਿਵਾਰ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਜੀ। ਪੂਰੀ ਪਿੰਡ ਦੀ ਸਪੋਰਟ ਬਹੁਤ ਵਧੀਆ ਰਹੀ। ਪਿੰਡ ਦੀ ਸਪੋਰਟ, ਪਿੰਡ ਬਹੁਤ ਵਧੀਆ, ਅੱਗੇ ਵੀ ਪਹਿਲਾਂ ਵੀ ਪਿੰਡ ਨੇ ਬਹੁਤ ਸਪੋਰਟ ਕੀਤੀ ਸਾਡੀ ਜੀ। ਪੰਚਾਇਤੀ ਨੇ ਬਹੁਤ ਵਧੀਆ ਸਪੋਰਟ ਰਹੀ ਸਾਡੀ ਇਸ ਇਸ ਚੀਜ਼ ਦੇ ਵਿੱਚ। ਤੇ ਮੈਨੂੰ ਘੱਟ ਤੋਂ ਘੱਟ ਘਰ ਤੋਂ ਅੱਜ ਦਸ ਗਿਆਰਾਂ ਸਾਲ ਹੋ ਗਏ ਮੈਨੂੰ ਘਰ ਤੋਂ ਨਿਕਲੇ ਹੋਏ ਨੂੰ ਇਸ ਗੇਮ ਦੇ ਕਰਕੇ। ਤੇ ਅੱਗੇ ਵੀ ਹੋਰ ਵੀ ਨਾਮ ਇਸ ਗੇਮ ਦੇ ਵਿੱਚ ਹੋਰ ਬਣਾਉਣਾ, ਹੋਰ ਵਧੀਆ ਨਾਮ ਰੋਸ਼ਨ ਕਰਨਾ ਇਸ ਗੇਮ ਤੱਕ। ਵਰਲਡ ਦੇ ਤੇਰਾਂ ਤੇਰਾਂ ਕੰਟਰੀਆਂ ਦੇ ਵਿੱਚ ਮੈਂ ਖੇਡ ਚੁੱਕਿਆ, ਪੂਰਾ ਨਾਮ ਰੋਸ਼ਨ ਕੀਤਾ ਉੱਥੇ।
ਮ- ਇੰਡੀਆ ਦੇ ਨਾਲ ਨਾਲ ਪੂਰੇ ਪੰਜਾਬ ਦਾ ਨਾਮ ਵੀ, ਪੰਜਾਬ ਦੇ ਨਾਲ ਮੇਰੇ ਪੂਰੇ ਪਿੰਡ ਦਾ ਨਾਮ ਵੀ, ਪੂਰਾ ਨਾਮ ਰੋਸ਼ਨ ਹੋ ਰਿਹਾ ਜੀ। ਮੇਰੇ ਕੋਚ ਕੁਲਦੀਪ ਸਿੰਘ ਜੀ ਇੰਟਰਨੈਸ਼ਨਲ, ਉਹ ਖੁਦ ਰੇਲਵੇ ਡਿਪਾਰਟਮੈਂਟ ਦੇ ਵਿੱਚ ਨੇ ਤੇ ਪਾਵਰ ਸਲੈਬ ਦੇ ਸਾਡੇ ਕੋਚ ਨੇ ਪੰਕਜ ਖੰਨਾ ਜੀ, ਜੋ ਦਿੱ- ਦਿੱਲੀ ਦੇ ਵਿੱਚ ਨੇ। ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਅ, ਸਾਊਦੀ ਅਰਬੀਆ ਦੇ ਵਿੱਚ ਮੇਰੀ ਫਾਈਟ ਜਿੱਤ ਹਾਸਲ ਕਰਵਾਈ ਜੀ।